PK film Aamir Khan ਦੀ ਇਸ ਜਗ੍ਹਾ ਤੇ ਬਣੀ ਤੀ। ਇਸ ਜਗ੍ਹਾ ਤੇ amir khan ਤੇ ਸੰਜੇ ਦੱਤ ਆਉਂਦੇ ਆ ਤੇ ਇੱਕ ਗਾਣਾ ਜਿਹੜਾ ਪੀਕੇ ਫਿਲਮ ਦਾ ਇਸ ਥਾਂ ਤੇ ਸ਼ੂਟ ਹੁੰਦਾ ਹੈਗਾ। ਤਾਂ ਕੀ ਹਾਲ ਚਾਲ ਹੈ ਦੋਸਤੋ, ਆਪਾਂ ਮੰਡਾਵਾ ਪਹੁੰਚੇ ਹਾਂ। ਮੰਡਾਵਾ ਦੇ ਵਿੱਚ ਬਹੁਤ ਸਾਰੀਆਂ ਹਿੰਦੀ ਤੇ ਪੰਜਾਬੀ ਫਿਲਮਾਂ ਦੀ ਸ਼ੂਟਿੰਗ ਹੋਈ ਆ। ਆ ਜਿਹੜੀ ਤੁਸੀਂ ਸਾਹਮਣੇ ਹਵੇਲੀ ਵੇਖ ਰਹੇ ਹੋ, ਤਕਰੀਬਨ 180 ਸਾਲ ਪੁਰਾਣੀ ਆ। ਇੱਕ ਤੁਸੀਂ bajrani bhaijaan salman khan ਦੀ ਫਿਲਮ ਵੇਖੀ ਹੋਣੀ, ਉਹ ਫਿਲਮ ਵੀ ਜਿਹੜੀ ਇਸ ਜਗ੍ਹਾ ਤੇ ਸ਼ੂਟ ਹੋਈ ਸੀਗੀ। ਆ ਜਿਹੜਾ ਹਵੇਲੀ ਦਾ ਮੇਨ ਗੇਟ ਹੈ ਤੇ ਬਾਈ ਨੂੰ ਆਪਾਂ ਰਿਕਵੈਸਟ ਕੀਤੀ ਹੈ, ਵੈਸੇ ਤਾਂ ਅੰਦਰ ਜਾਣ ਦਾ ਜਿਹੜਾ ਕਿਰਾਇਆ ਹੈਗਾ, ਪਰ ਬਾਈ ਕਹਿੰਦਾ ਬਣਾ ਲਓ ਵੀਡੀਓ, ਕੋਈ ਚੱਕਰ ਨਹੀਂ ਹੈ ਨਾ। ਤਾਂ ਆ ਜਿਹੜੀ ਤੁਸੀਂ ਸਾਰੀ ਇਹ ਹਵੇਲੀ ਵੇਖ ਰਹੇ ਹੋ, ਬਹੁਤ ਸਾਰੀਆਂ ਪੰਜਾਬੀ ਹਿੰਦੀ ਫਿਲਮਾਂ ਜਿਹੜੀਆਂ ਇਸ ਥਾਂ ਤੇ ਸ਼ੂਟ ਹੋਈਆਂ ਨੇ। ਲੌਂਗ ਇਲਾਇਚੀ 2 ਮੂਵੀ ਤੁਸੀਂ ਵੇਖੀ ਹੋਣੀ, ਉਹ ਵੀ ਜਿਹੜੀ ਇਸ ਜਗ੍ਹਾ ਤੇ ਸ਼ੂਟ ਹੋਈ ਸੀਗੀ। ਤੇ ਹੋਰ ਵੀ ਬਹੁਤ ਸਾਰੀਆਂ ਪੰਜਾਬੀ ਫਿਲਮਾਂ ਨੇ। ਕਾਫੀ ਸੌਂਗਾਂ ਦੀ ਗੱਲ ਕਰੀਏ, ਲਾਰੇ ਸੌਂਗ ਸੀ ਜਿਹੜਾ, ਉਹ ਵੀ ਇਸ ਜਗ੍ਹਾ ਤੇ ਸ਼ੂਟ ਹੋਇਆ ਸੀ। ਤਾਂ ਮੰਡਾਵਾ ਤਕਰੀਬਨ ਸਾਰਾ ਜਿੰਨਾ ਵੀ ਏਰੀਆ ਸਾਰਾ ਪੁਰਾਣੀਆਂ ਹਵੇਲੀਆਂ ਨਾਲ, ਆਹ ਦੇਖੋ ਬਹੁਤ ਸੋਹਣੀ ਜਿਹੜੀ ਕਾਰੀਗਰੀ ਕਹਿ ਦਈਏ, ਪੁਰਾਣੀਆਂ ਇਮਾਰਤਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ, ਪੁਰਾਣੀਆਂ ਹਵੇਲੀਆਂ ਜਿਹੜੀਆਂ ਇੱਥੇ ਦੇਖਣ ਨੂੰ ਮਿਲਣਗੀਆਂ ਤੇ ਬਹੁਤ ਸੋਹਣੇ ਜਿਹੜੇ ਡਿਜ਼ਾਈਨ ਕੀਤੇ ਹੋਏ ਆ। ਸਪੈਸ਼ਲ ਜਿਹੜੇ ਵੱਡੇ ਵੱਡੇ ਐਕਟਰ ਇਹ ਥਾਂ ਤੇ ਆਉਂਦੇ ਹੈਗੇ ਤੇ ਆਪਣੀਆਂ ਫਿਲਮਾਂ ਜਿਹੜੀਆਂ ਸ਼ੂਟ ਕਰਦੇ ਆ। ਬਹੁਤ ਸਾਰੀਆਂ ਅਜਿਹੀਆਂ ਹਵੇਲੀਆਂ ਵੀ ਨੇ ਜਿਹੜੀਆਂ ਬਿਲਕੁਲ ਖਾਲੀ ਪਈਆਂ ਨੇਗੀਆਂ ਤੇ ਪੁਰਾਣੇ ਰਾਜੇ ਮਹਾਰਾਜਿਆਂ ਨੇ ਜਿਹੜੀਆਂ ਇਹ ਹਵੇਲੀਆਂ ਬਣਾਈਆਂ ਸੀਗੀਆਂ। ਤੇ ਆਹ ਜਿਹੜੀ ਤੁਸੀਂ ਦੁਕਾਨ ਵੇਖ ਰਹੇ ਹੋ, ਆਹ ਦੇਖੋ ਇਹ ਜਿਹੜਾ ਸੀਨ ਵੇਖ ਰਹੇ ਹੋ, ਇਸ ਜਗ੍ਹਾ ਤੇ ਵੀ ਪੀਕੇ ਫਿਲਮ ਦਾ ਇੱਕ ਮੋਟੇ ਜਿਹੇ ਵਾਲਾ ਸੀਨ ਹੋਇਆ ਸੀ। ਤੁਸੀਂ ਵੇਖਿਆ ਹੋਣਾ ਵੀ ਪਿੱਛੇ ਜਿਹੜਾ ਹੱਥ ਮਾਰਦਾ ਹੁੰਦਾ ਹੈ ਨਾ amir khan ਦਾ, ਇੱਕ ਮੋਟੇ ਜਿਹੇ ਦੇ ਨਾਈ ਦੀ ਦੁਕਾਨ ਤੇ ਜਿਹੜਾ ਉਹ ਸੀਨ ਬਣਿਆ ਹੋਇਆ ਹੈਗਾ, ਤਾਂ ਉਹ ਵੀ ਜਿਹੜਾ ਇੱਥੇ ਸ਼ੂਟ ਹੋਇਆ ਸੀ। ਬਾਕੀ ਹੋਰ ਵੀ ਹਵੇਲੀ ਦੇ ਅੰਦਰ ਜਿਹੜਾ ਕਾਫੀ ਪੁਰਾਣਾ ਸਮਾਨ, ਪੁਰਾਣੇ ਜ਼ਮਾਨੇ ਦੀਆਂ ਚੀਜ਼ਾਂ ਜਿਹੜੀਆਂ ਦੇਖਣ ਨੂੰ ਮਿਲਣਗੀਆਂ, ਪੁਰਾਣੇ ਖਿਡੌਣੇ ਹੋ ਗਏ, ਪੁਰਾਣੀਆਂ ਮਧਾਣੀਆਂ ਹੋ ਗਈਆਂ, ਹੈ ਨਾ। ਆ ਜਿਹੜਾ ਤੁਸੀਂ ਗੇਟ ਵੇਖ ਰਹੇ ਹੋ, ਇਹ ਮੰਡਾਵੇ ਦਾ ਮੇਨ ਗੇਟ ਹੈ। ਇੱਥੋਂ ਜਿਹੜੇ ਕਿਲੇ ਸ਼ੁਰੂ ਹੋ ਜਾਂਦੇ ਨੇ ਤੇ ਅੱਗੇ ਜਿੰਨੀਆਂ ਵੀ ਹਵੇਲੀਆਂ ਨੇ ਸਾਰੀਆਂ ਪੁਰਾਣੀਆਂ ਹਵੇਲੀਆਂ ਨੇਗੀਆਂ। ਰਾਜਸਥਾਨ ਦੇ ਵਿੱਚ ਜਿਹੜਾ ਮੰਡਾਵਾ ਪੈਂਦਾ ਤੇ ਕਾਫੀ ਮਸ਼ਹੂਰ ਹੈ ਇਹ ਫਿਲਮਾਂ ਦੀਆਂ ਐਕਟਿੰਗਾਂ ਵਾਸਤੇ ਕਹਿ ਦਈਏ ਤੇ ਹੋਰ ਹੈ ਨਾ ਕਾਫੀ ਪੁਰਾਣੀਆਂ ਹਵੇਲੀਆਂ ਵਾਸਤੇ ਕਹਿ ਦਈਏ, ਪੁਰਾਣੇ ਕਿਲਿਆਂ ਵਾਸਤੇ ਤਾਂ ਕਾਫੀ ਮਸ਼ਹੂਰ ਜਿਹੜਾ ਸ਼ਹਿਰ ਹੈ ਤੇ ਬਹੁਤ ਜ਼ਿਆਦਾ ਪੁਰਾਣਾ ਸ਼ਹਿਰ ਹੈ। ਮੇਨ ਗੱਲ ਇਹ ਹੈ ਵੀ ਰਾਜਸਥਾਨ ਦਾ ਜਿਹੜਾ ਇਹ ਸ਼ਹਿਰ ਹੈ ਇਹ ਕਾਫੀ ਪੁਰਾਣਾ ਹੈ। 180, 200 ਸਾਲ, 300 ਸਾਲ, 400 ਸਾਲ ਪੁਰਾਣੀਆਂ ਹਵੇਲੀਆਂ ਤੁਹਾਨੂੰ ਜਿਹੜੀਆਂ ਇੱਥੇ ਆਮ ਦੇਖਣ ਨੂੰ ਮਿਲਣਗੀਆਂ। ਬਹੁਤ ਜ਼ਿਆਦਾ ਪੁਰਾਣੀਆਂ ਹਵੇਲੀਆਂ ਨੇ। ਤੇ ਆਜੋ ਆਹ ਹਵੇਲੀ ਦੀ ਗੱਲ ਕਰਦੇ ਹਾਂ ਜਿੱਥੇ amir khan ਦੀ ਪੀਕੇ ਸ਼ੂਟ ਹੋਈ ਸੀ। ਤਾਂ ਬਹੁਤ ਵਧੀਆ ਹਵੇਲੀ ਜਿਹੜੀ ਬਣਾਈ ਹੋਈ ਆ, 180 ਸਾਲ ਪੁਰਾਣੀ ਹਵੇਲੀ ਆ ਜੀ। ਇੱਕ ਵਾਰੀ ਫੇਰ ਦੱਸਦਾ, ਅੱਜ ਜਿਹੜੀ ਤੁਸੀਂ ਹਵੇਲੀ ਵੇਖ ਰਹੇ ਹੋ ਇਹ ਪੁਰਾਣੇ ਰਾਜਿਆਂ ਦੀ ਬਣੀ ਹੋਈ ਆ, 180 ਸਾਲ ਪੁਰਾਣੀ ਜਿਹੜੀ ਹਵੇਲੀ ਆ। ਵੈਸੇ ਤੁਸੀਂ ਇਹ ਹਵੇਲੀ ਦੇਖਣਾ ਤਾਂ 100 ਰੁਪਏ ਜਿਹੜੀ ਦੀ ਟਿਕਟ ਹੈ, ਪਰ ਜੇ ਤੁਸੀਂ ਮੂਵੀ ਬਣਾਉਣੀ ਆ ਇੱਕ ਦਿਨ ਦਾ ਜਿਹੜਾ 50,000 ਰੁਪਇਆ ਖਰਚਾ ਹੈ।